ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ? ਵਧੀਆ।
ਠੀਕ ਠਾਕ, ਵਧੀਆ ਬਾਈ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸੁਖਪ੍ਰੀਤ ਵੀਰੇ, ਪਿੰਡ ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ।
ਤਹਿਸੀਲ ਬਾਈ?
ਰਾਮਪੁਰਾ ਫੂਲ।
ਨੇੜੇ ਪਿੰਡ ਬਾਈ?
ਆਪਾਂ ਨੂੰ ਭੁੱਚੋ ਮੰਡੀ ਵੀ ਉਨੀ ਬਾਟਾ, ਰਾਮਪੁਰਾ ਫੂਲ ਵੀ, ਮੌੜ ਮੰਡੀ ਵੀ।
ਮੋਬਾਈਲ ਨੰਬਰ ਬੋਲ ਦਿਓ।
9878753168।
ਠੀਕ ਹੈ ਬਾਈ। ਬਾਈ ਜਿਹੜੀ ਇਹ ਵੈੜ ਦੇ ਕਿਹੜਾ ਸੂਆ ਸੂਈ ਹੈ?
ਸੂਆ ਦੂਜਾ ਸੂਆ ਵੀਰੇ।
ਕਦੋਂ ਸੂਈ ਹੈ ਬਾਈ?
ਇਹਨੂੰ ਅੱਜ ਛੇਵਾਂ ਸੱਤਵਾਂ ਦਿਨ ਆ ਵੀਰੇ।
ਬੱਚਾ ਕੀ ਹੈ ਮਗਰ?
ਵੱਛੀ ਹੈ ਵੀਰੇ, ਵੱਛੀ ਬਹੁਤ ਟੌਪ ਦਿੱਤੀ ਹੈ।
ਬੱਚੀ ਬੜੀ ਚੰਗੀ ਹੈ ਨਾ?
ਹਾਂ, ਬਹੁਤ ਬਰੀਡ ਵਾਲੀ ਬੱਚੀ ਹੈ, ਬੱਚੀ ਬਹੁਤ।
ਬੱਚਾ ਬੱਚੀ ਨੂੰ ਜਨਮ ਦਿੱਤਾ, ਵੱਛੀ ਕੁਆਲਿਟੀ ਵਾਲੀ ਆ, ਫੇਸ ਫੂਸ ਚੰਗਾ, ਰੰਗ ਰੂਪ ਚੰਗਾ। ਤੇ ਕਿੰਨੇ ਬੌਲੇ ਤੇ ਆ ਹੁਣ?
ਹੁਣ 13 ਕਿਲੋ ਦੁੱਧ ਹੋਊ ਵੀਰੇ।
ਨੈਟ ਤਿਆਰ ਆ ਬਾਈ?
ਹਾਂ ਜੀ ਹਾਂ।
ਠੀਕ ਆ। ਸੁਬਾਹ ਕਿੰਨੇ ਕੁ ਵਜੇ ਚੋਈ ਸੀ?
ਸੁਬਾਹ ਵੀਰੇ 6:30 ਵਜੇ ਚੋਈ ਹੈਗੀ।
ਠੀਕ ਆ।
ਆ ਹੁਣ ਹਜੇ 12 ਕੁ ਵਜੇ ਹੈਗੇ।
ਹੁਣ ਬਈ ਜਿਹੜਾ ਵੀਡੀਓ ਬਣਾਉਣ ਦਾ ਟਾਈਮ ਤਕਰੀਬਨ ਹਾਂ 12 ਵੱਜ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
12 ਵਜੇ। ਹਾਂ, ਹਜੇ ਤਾਂ ਅੱਧੇ ਦਿਨ ਤੋਂ ਵੱਧ ਪਿਆ ਹੈਗਾ।
ਸ਼ਾਮ ਤੱਕ ਆਰਡਰ ਦੀ, ਸਹੀ ਗੱਲ ਆ, ਸ਼ਾਮ ਨੂੰ ਅਡਰ ਦੀ ਕੁਆਲਿਟੀ ਵਧੀਆ ਤਿਆਰ ਕਰ ਲਓ।
ਹਾਂ, ਚਵਾਈ ਚਵੂਈ ਬਹੁਤ ਚੰਗੀ ਲੱਗੀ ਹੈ ਵੀਰੇ।
ਅੱਛਾ, ਪੂਰੀ ਚੰਗੀ ਹੈ, ਠੰਡੀ ਸੀਲ ਹੈ ਵਧੀਆ।
ਹਾਂ ਹਾਂ, ਚਵਾਈ ਬਾਹਲੀ ਠੰਡੀ ਸੀ ਲੱਗੂ ਐ ਧਾਰਾਂ ਮਾਰਨ।
ਠੀਕ ਆ। ਲੈ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਨਿਆਣਾ ਪਾ ਨਾ ਪਾ, ਬੱਚਾ ਛੱਡਣਾ ਛੱਡ ਲਾ। ਚਵਾਈ ਦੇਖੋ, ਚਵਾਈ ਬੜੀ ਚੰਗੀ ਆ ਹਨਾ।
ਚਵਾਈ ਤਾਂ ਬਾਹਲੀ ਚੰਗੀ, ਬਾਹਲੀ ਚੰਗੀ ਚਵਾਈ।
ਕਿਆ ਬਾਤ ਬਾਈ, ਚਵਾਈ ਬਹੁਤ ਚੰਗੀ।
ਨਾੜਾਂ ਨੂੜਾਂ ਦਿਖਾ ਦੇ ਵੀਰੇ, ਨਾੜਾਂ ਨੂੜਾਂ ਬਹੁਤ ਚੰਗੀਆਂ ਲੱਗੀਆਂ ਨੇ।
ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ। ਜਾਤ ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਵੱਛੀ ਆ, ਧਾਰਾਂ ਧੂਰਾਂ ਚੰਗੀਆਂ, ਠੰਡੀ ਸੀਲ ਆ ਬਾਈ।
ਬਾਹਰ ਹੀ ਬਣਾ ਲਾਂਗੇ ਨਾ ਤੋਰ।
ਤੇ ਚੰਗੇ ਬੌਲੇ ਤੋਂ ਸਟਾਰਟ ਹੋਈ ਆ। ਕਿੰਨਾ ਕੁ ਦੇ ਦੂ ਹੋਰ ਦੁੱਧ?
16-17 ਕਿਲੋ ਦੇ ਦੂ ਵੀਰੇ ਦੁੱਧ ਤਾਂ।
ਠੀਕ ਆ। ਚੰਗੀ ਆ, ਕੱਦ ਬਾਈ ਫੁੱਲ ਆ, ਰੰਗ ਰੂਪ ਚੰਗਾ, ਫੇਸ ਚੰਗਾ। ਬਾਕੀ ਤੋਰਾ ਤਾਰਾ ਚੈੱਕ ਕਰਵਾਨੇ। ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਮੁੱਲ ਵੀਰੇ ਕਰਾਉਣ ਨੂੰ 60 65 ਜਿੰਨਾ ਮਰਜ਼ੀ ਕਰਾ ਲਓ, 56,000 ਦੀ ਦੇ ਦੇਂਗੇ।
ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 60 65 ਜਿੰਨਾ ਮਰਜ਼ੀ ਕਰਾ, 56,000 ਦੀ ਜਿਹੜੀ ਵੈੜ ਆਪਾਂ ਦੇ ਦਿਆਂਗੇ ਬਾਈ। ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਥਣ ਥੁਣ ਚੰਗਾ, ਢੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢੱਲਾਂ ਕੱਢ ਲੈਣੀਆਂ। ਸ਼ਾਮ ਤੱਕ ਅਡਰ ਆ ਜਿਹੜਾ ਵਧੀਆ ਤਿਆਰ ਕਰ ਲੂਗੀ ਬਾਈ। ਤੇ ਚੋਈ ਬਾਈ ਨੇ ਸੁਬਾਹ, ਬਾਈ ਕਹਿੰਦਾ ਲੇਟ ਹੀ ਚੋਈ ਆਪਾਂ, ਤੇ ਫੇਸ ਫੂਸ ਚੰਗਾ ਕਰਮਾਈ। ਤੇ ਕਿਸੇ ਵੀਰ ਦੇ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ
ਨਾੜਾਂ ਨੂੜਾਂ ਦੋਨੇ ਪਾਸੇ ਬਹੁਤ ਚੰਗੀਆਂ ਨੇ ਵੀਰੇ, ਦੁੱਧ ਵਾਲੀ ਵਹਿੜ ਆ ਸਾਰੀ।
ਠੀਕ ਆ। ਸਹੀ ਗੱਲ ਆ। ਇਧਰੋਂ ਵੀ ਦਿਖਾ ਨੇ ਵੀ ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਸਹੀ ਗੱਲ ਆ ਬਈ, ਨਾੜਾਂ ਨੂੜਾਂ ਬਹੁਤ ਆ, ਚਾਰੇ ਥਣ ਵਿੱਥੀ ਤੇ ਆ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ ਆ ਬਈ।
ਥਾਂ ਤੁਹਾਨੂੰ ਬਹੁਤ ਚੰਗਾ ਲੱਗਾ।
ਧੰਨਵਾਦ ਬਈ।